ਸਾਡੇ ਅੱਲੇ ਜ਼ਖਮ 84 ਦੇ ਜੋ ਹਾਲੇ ਤੱਕ ਵੀ ਭਰਦੇ ਨਹੀਂ। ਕਈ ਅੱਜ ਵੀ ਸਾਡੀਆਂ ਪੱਗਾਂ ਨੂੰ ਵੈਰੀ ਵੇਖ ਵੇਖ ਕੇ ਜਰਦੇ ਨਹੀਂ। ਕਈ ਅੱਜ ਵੀ ਸਾਡੀਆਂ ਪੱਗਾਂ ਨੂੰ ਵੈਰੀ ਵੇਖ ਵੇਖ ਕੇ ਜਰਦੇ ਨਹੀਂ। ਏਥੇ ਸੱਚ ਨੂੰ ਰੱਸੇ ਫਾਂਸੀ ਦੇ, ਸੱਚ ਨੂੰ ਰੱਸੇ ਫਾਂਸੀ ਦੇ, ਤੇ ਝੂਠ ਨੂੰ ਏਥੇ ਬੇਲਾਂ ਨੇ। ਹੋਰਾਂ ਲਈ ਸਭ ਕੁਝ ਮਾਫ ਏਥੇ, ਪਰ ਸਿੱਖਾਂ ਦੇ ਲਈ ਜੇਲ੍ਹਾਂ ਨੇ। ਹੋਰਾਂ ਲਈ ਸਭ ਕੁਝ ਮਾਫ ਏਥੇ, ਪਰ ਸਿੱਖਾਂ ਦੇ ਲਈ ਜੇਲ੍ਹਾਂ ਨੇ। ਏਥੇ ਸਾਡੀ ਵਾਰੀ ਆਉਣ ਉੱਤੇ ਸੰਵਿਧਾਨ ਬਦਲਦੇ ਵੇਖੇ ਨੇ। ਹੋ ਜੇ 3 ਸਾਲਾਂ ਲਈ NSA, ਤੇ ਕਈ ਉਮਰਾਂ ਭਰਨ ਲਈ ਬੈਠੇ ਨੇ। ਏਥੇ ਸਾਡੀ ਵਾਰੀ ਆਉਣ ਉੱਤੇ ਸੰਵਿਧਾਨ ਬਦਲਦੇ ਵੇਖੇ ਨੇ। ਹੋ ਜੇ NSA 3 ਸਾਲਾਂ ਲਈ ਤੇ ਕਈ ਉਮਰਾਂ ਭਰਨ ਲਈ ਬੈਠੇ ਨੇ। ਸਾਡਾ ਬਾਣੀ ਬਾਣਾ ਚੁਭਦਾ ਏ, ਬਾਣੀ ਬਾਣਾ ਚੁਭਦਾ ਏ, ਕਰਿਆ ਕਾਇਮ ਜੋ ਸਿੱਖ ਜਰਨੈਲਾਂ ਨੇ। ਹੋਰਾਂ ਲਈ ਸਭ ਕੁਝ ਮਾਫ ਏਥੇ, ਪਰ ਸਿੱਖਾਂ ਦੇ ਲਈ ਜੇਲ੍ਹਾਂ ਨੇ। ਹੋਰਾਂ ਲਈ ਸਭ ਕੁਝ ਮਾਫ ਏਥੇ, ਪਰ ਸਿੱਖਾਂ ਦੇ ਲਈ ਜੇਲ੍ਹਾਂ ਨੇ। ਕਈ ਅੱਜ ਵੀ ਸਾਡੇ ਆਪਣਿਆਂ ਅੱਜ ਤੱਕ ਵੀ ਬਹੁਤ ਮਰਾਏ ਨੇ। ਉਂਜ ਕੌਮ ਦਾ ਹੋਕਾ ਦਿੰਦੇ ਨੇ, ਪਰ ਪੱਗਾਂ 'ਚ ਸਿਰ ਫਸਾਏ ਨੇ। ਕਈ ਸਾਡੇ ਹੀ ਸਾਡੇ ਆਪਣਿਆਂ ਅੱਜ ਵੀ ਬਹੁਤ ਮਰਾਏ ਨੇ। ਉਂਜ ਕੌਮ ਦਾ ਹੋਕਾ ਦਿੰਦੇ ਨੇ, ਪਰ ਪੱਗਾਂ 'ਚ ਸਿਰ ਫਸਾਏ ਨੇ। ਜਦ ਚੁੱਪ ਹੀ ਆਗੂ ਬੈਠ ਗਏ, ਜਦ ਚੁੱਪ ਹੀ ਆਗੂ ਬੈਠ ਗਏ, ਫਿਰ ਬੋਲਣਾ ਦੱਸੋ ਕਿੰਨ੍ਹਾਂ ਨੇ। ਹੋਰਾਂ ਲਈ ਸਭ ਕੁਝ ਮਾਫ ਏਥੇ, ਪਰ ਸਿੱਖਾਂ ਦੇ ਲਈ ਜੇਲ੍ਹਾਂ ਨੇ। ਹੋਰਾਂ ਲਈ ਸਭ ਕੁਝ ਮਾਫ ਏਥੇ, ਪਰ ਸਿੱਖਾਂ ਦੇ ਲਈ ਜੇਲ੍ਹਾਂ ਨੇ।